ਸਤਿ ਸ਼੍ਰੀ ਅਕਾਲ ਜੀ। ਜੇ ਆਪਾਂ ਬੀਜ ਦੀ ਗੱਲ ਕਰੀਏ, ਕੰਡੇ ਦੀ ਗੱਲ ਕਰੀਏ, ਇਹਦੀ ਬਿਜਾਈ ਦੀ ਗੱਲ ਕਰੀਏ ਤੇ ਜਾਂ ਆਪਾਂ ਇਹਦੀ ਬੀਜੀ ਹੋਈ ਕਣਕ ਦੀ ਗੱਲ ਕਰੀਏ ਹਨਾ, ਤਾਂ ਸਾਰਿਆਂ ਨਾਲੋਂ ਜਿਹੜੀ ਆਪਾਂ ਬੈਸਟ ਕੁਆਲਿਟੀ ਹੈ ਜਾਂ ਵਧੀਆ ਸਾਨੂੰ ਲੱਗਿਆ ਜਦੋਂ ਦੋ ਸਾਲਾਂ ਦੇ ਅਸੀਂ ਬੀਜਦੇ ਹਾਂ ਮਸ਼ੀਨ ਆ, ਦੋ ਸਾਲ ਹੋ ਗਏ ਲਿਆਂਦੀ ਨੂੰ, ਤਾਂ ਸਹਿਣੇ ਵਾਲਿਆਂ ਦੀ ਹੈ ਬਾਈ, ਸਹਿਣਾ ਬਰਨਾਲਾ ਤੇ ਹਰਜੀਤ ਵਾਲਿਆਂ ਦੀ ਮਸ਼ੀਨ ਹੈ ਇਹ। ਤੁਸੀਂ ਵੀ ਬਹੁਤੇ ਵੀਰਾਂ ਕੋਲੇ, ਮੈਨੂੰ ਲੱਗਦਾ ਵੀ ਸੱਤਰ ਪਰਸੈਂਟ ਵੀਰਾਂ ਕੋਲੇ ਇਹ ਮਸ਼ੀਨ ਹੋਊਗੀ, ਤੇ ਕਮੈਂਟ ਕਰਕੇ ਤੁਸੀਂ ਦੱਸਿਓ ਵੀ ਕਿਵੇਂ ਲੱਗਿਆ। ਸਾਡੇ ਤਾਂ ਇਹ ਗੱਲ ਬਾਹਲੀ ਫਿੱਟ ਆਈ ਆ ਬਾਈ। ਇੱਕ ਤਾਂ ਜੇ ਮਾੜਾ ਮੋਟਾ ਵਾਹਣ ਖੁਸ਼ਕ ਹੈ, ਇਹਦੀ ਖੁਰਪੀ ਪਤਲੀ ਹੈ ਥੋੜ੍ਹੀ ਜਿਹੀ। ਇਹ ਨਹੀਂ ਹੈਗਾ ਵੀ ਤੁਸੀਂ ਬੀਜ ਦੀ ਤੇ ਵੀ ਹਰਾ ਨਾ ਹੋਵੇ, ਮਾੜੀ ਜਿਹੀ ਖੁਸ਼ਕ ਹੈਗੀ ਤਾਂ ਵੀ ਹਰਾ ਹੋਊਗਾ ਵੀ। ਦੂਜੀ ਗੱਲ ਜਿਹੜੀ ਇਹਦੀ ਸਾਰਿਆਂ ਨਾਲੋਂ ਮੇਨ ਹੈ, ਜਿਹੜੀ ਮਰਜ਼ੀ ਮਸ਼ੀਨ ਲਿਆਓ ਤੁਸੀਂ ਕੰਪਨੀ ਦੀ ਬਈ, ਕੰਡਾ ਨਹੀਂ ਸਹੀ ਹੈਗਾ ਉਹਦਾ। ਜਿਹੜੀ ਇਹ ਮਸ਼ੀਨ ਹੈਗੀ, ਇਹਦਾ ਕੰਡਾ ਇੰਨਾ ਕੁ ਸਹੀ ਹੈ ਵੀ ਐ ਜਿੰਨਾ ਤੁਸੀਂ ਵੀ ਚਾਲੀ, ਬਿਆਲੀ, ਪੰਤਾਲੀ ਪਾਉਣਾ, ਜਮਾਂ ਬਈ ਇੱਕ ਦੋ ਕਿਲੋ ਇੱਧਰ ਉੱਧਰ ਰਹਿ ਸਕਦਾ ਹੈਗਾ, ਨਹੀਂ ਪੂਰਾ ਜਮਾਂ ਟੌਪ ਦਾ ਵੀ ਪਾਉਂਦੀ ਹੈ, ਕੋਈ ਦੇਖਣ ਦੀ ਲੋੜ ਹੀ ਨਹੀਂ। ਆਹ ਕੰਡਾ ਵੀ ਤੁਹਾਨੂੰ ਦਿਖਾ ਦਿੰਦੇ ਆ, ਇਹਦੇ ਉੱਤੇ ਇਹਨਾਂ ਨੇ ਮੈਂਸ਼ਨ ਵੀ ਕਰਿਆ ਹੋਇਆ ਹੈਗਾ ਵੀ ਕੀ ਪਾਉਣਾ ਹੈਗਾ। ਆਹ ਦਿੱਤਾ ਹੋਇਆ ਬਾਈ ਵੀ ਇੱਕ ਟੱਕ ਤੇ ਲਗਭਗ ਤੇਰਾਂ ਕਿਲੋ ਬੀ ਪਾਉਂਦੀ ਹੈ, ਪਰ ਇਹ ਬਾਰਾਂ ਕਿਲੋ ਮੰਨ ਕੇ ਚਲੋ ਵੀ ਇੱਕ ਟੱਕ ਤੇ, ਜੇ ਇੱਕ ਟੱਕ ਤੇ ਕਰਾਂਗੇ ਤਾਂ ਬਾਰਾਂ ਕਿਲੋ ਬੀ ਪਾਊਗੀ। ਹੁਣ ਤੁਸੀਂ ਰਲਾ ਕੇ ਦੇਖ ਲਓ, ਬਸ ਇਹਦੀ ਇੰਨੀ ਕੁ ਖੇਚਲਾ ਜ਼ਰੂਰ ਹੈ ਵੀ ਇਹ ਰਲਾ ਕੇ ਪਾਉਣਾ ਪੈਂਦਾ। ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜਿੰਨਾ ਵੀਰਾਂ ਕੋਲ ਇਹ ਹੈਗੀ ਹੈ, ਜਮਾਂ ਟੌਪ ਦੀ ਕੁਆਲਿਟੀ ਹੈ ਬਾਈ। ਕੋਈ ਆਪਾਂ ਇਹਨਾਂ ਦੀ ਮਸ਼ਹੂਰੀ ਨਹੀਂ ਕਰਦੇ, ਬੀਜਦੇ ਆ ਤੇ ਬੀਜ ਕੇ ਦੇਖਿਆ, ਇੰਨੀ ਵਧੀਆ ਕਣਕ ਹੁੰਦੀ ਹੈ ਇਹਦੀ। ਧੰਨਵਾਦ ਬਾਈ।